ਸਾਰੇ ਦੋਸਤਾਂ ਨੂੰ ਪਿਆਰ ਭਰੀ ਜੀ ਆਇਆਂ ਨੂੰ। ਉਮੀਦ ਕਰਦੇ ਹੋ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਗੇ ਆਪਾਂ ਤੁਹਾਡੇ ਨਾਲ ਘਰੇਲੂ ਬਗੀਚੀ ਦੇ ਵਿੱਚੋਂ ਦੋ ਤਿੰਨ ਵੀਡੀਓ ਸ਼ੇਅਰ ਕੀਤੀਆਂ, ਤੁਹਾਡਾ ਬਹੁਤ ਪਿਆਰ ਮਿਲਿਆ ਆ। ਅੱਜ ਆਪਾਂ ਉਸੇ ਲੜੀ ਦੇ ਤਹਿਤ ਘਰੇਲੂ ਬਗੀਚੀ 'ਚ ਅਗਲੀ ਵੀਡੀਓ ਲੈ ਕੇ ਆਏ ਹਾਂ ਕਿ ਘਰ ਵਿੱਚ ਆਪਾਂ ਕੱਦੂ, ਘੀਆ, ਕਰੇਲੇ, ਤੋਰੀਆਂ ਦੀਆਂ ਵੱਲਾਂ ਦੀ ਸਾਂਭ ਸੰਭਾਲ ਕਿੱਦਾਂ ਕੀਤੀ ਜਾਵੇ। ਮੈਨੂੰ ਪਤਾ ਕਿ ਤੁਹਾਡਾ ਟਾਈਮ ਬਹੁਤ ਕੀਮਤੀ ਆ, ਆਪਾਂ ਜ਼ਿਆਦਾ ਟਾਈਮ ਨਹੀਂ ਲੈਣਾ, ਸਿਰਫ ਆਪਾਂ 3 ਤੇ 4 ਮਿੰਟ ਦੀ ਵੀਡੀਓ ਬਣਾਉਣੀ ਹੈ। ਜੁੜੇ ਰਹੋ, ਆਜੋ। ਆਪਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਆਪਾਂ ਜਿਹੜੀ ਆਪਣੀ ਵੱਲ ਆ, ਜਿੱਦਾਂ ਇਹ ਲੌਕੀ ਦੀ, ਕੱਦੂ ਦੀ ਵੱਲ ਆ, ਇਹਦੀ ਆਪਾਂ ਸਾਂਭ ਸੰਭਾਲ ਕਿੱਦਾਂ ਕਰਨੀ। ਸਭ ਤੋਂ ਪਹਿਲਾਂ ਆਪਾਂ ਸਵੇਰ ਦੇ ਟਾਈਮ ਇਹਨੂੰ ਆਲਾ ਦੁਆਲਾ ਇਹਦਾ ਚੰਗੀ ਤਰ੍ਹਾਂ ਗੋਡ ਲੈਣਾ। ਆਹ ਵੇਖੋ, ਕੋਈ ਘਾਹ ਨਦੀਨ ਵਗੈਰਾ ਨਹੀਂ ਹੋਣਾ ਚਾਹੀਦਾ ਇਹਦੇ ਆਲੇ ਦੁਆਲੇ। ਇਹਨੂੰ ਗੋਡ ਲਿਆ ਆਪਾਂ, ਇਹਦੇ ਵਿੱਚ ਆਪਾਂ ਸਵਾਹ ਲੈਣੀ ਹੈ। ਆਹ ਵੇਖੋ ਸਵਾਹ, ਇਹ ਆਪਾਂ ਆਹ ਵੇਖੋ ਸਵਾਹ ਪਾ ਦੇਣੀ। ਸਵਾਹ ਦੇ ਵਿੱਚ ਫਾਸਫੋਰਸ ਹੁੰਦਾ। ਇਹ ਆਪਾਂ ਲੱਕੜਾਂ ਦੀ, ਪਾਥੀਆਂ ਦੀ ਕੋਸ਼ਿਸ਼ ਕੀਤੀ ਜਾਵੇ ਕਿ ਪਾਥੀਆਂ ਦੀ ਸਵਾਹ ਹੋਵੇ। ਪਾਥੀਆਂ ਦੀ ਸਵਾਹ ਦੇ ਵਿੱਚ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਇਹ ਆਪਾਂ ਨੂੰ ਸੈਲਰ ਵਗੈਰਾ ਤੋਂ ਮਿਲ ਜਾਂਦੀ ਆ, ਘਰੇਲੂ ਘਰੋਂ ਵੀ ਮਿਲ ਜਾਂਦੀ ਆ। ਦੂਜਾ ਗਲੀ ਸੜੀ ਰੂੜੀ ਲੈਣੀ ਆਪਾਂ, ਉਹ ਆਪਾਂ ਇਹਦੇ ਬੂਟੇ ਦੇ ਆਲੇ ਦੁਆਲੇ ਆਹ ਵੇਖੋ ਇੱਦਾਂ ਆਪਾਂ ਪਾ ਦੇਣੀ। ਆਹ ਵੇਖੋ, ਚੰਗੀ ਤਰ੍ਹਾਂ ਗੋਡ ਲੈਣਾ ਹੈ, ਕੋਈ ਨਦੀਨ ਘਾਹ ਕੱਖ ਕੋਈ ਨਹੀਂ ਹੋਣਾ ਚਾਹੀਦਾ। ਇਹ ਆਪਾਂ ਕੋਈ ਵੀ ਵੱਲ, ਘੀਆ, ਕੱਦੂ, ਕਰੇਲਾ, ਸਾਰੀਆਂ ਵੱਲਾਂ ਦੇ ਇਹ ਸਵੇਰ ਦੇ ਟਾਈਮ ਦੇ ਉੱਤੇ ਕਾਰਵਾਈ ਆਪਾਂ ਕਰ ਰਹੇ ਹਾਂ। ਤੇ ਆਹ ਵੇਖੋ, ਉਸ ਤੋਂ ਬਾਅਦ 'ਚ ਆਪਾਂ ਇਹਨੂੰ ਸ਼ਾਮ ਦੇ ਟਾਈਮ 6 ਵਜੇ ਤੋਂ ਬਾਅਦ ਭਰ ਕੇ ਫੁੱਲ ਇੱਕ ਜਾਂ ਦੋ ਬਾਲਟੀ ਪਾਣੀ ਦੀ ਪਾ ਦੇਣੀ ਆ। ਇਹ ਪ੍ਰਕਿਰਿਆ ਖਤਮ ਆ, ਤੁਹਾਡੇ ਕੋਲ ਫਲ ਤੋੜਿਆ ਨਹੀਂ ਜਾਣਾ। ਵੇਖੋ, ਟੋਕਰੀਆਂ ਭਰ ਭਰ ਕੇ ਅਸੀਂ ਫਲ ਇਸਤੇਮਾਲ ਕਰਦੇ ਹਾਂ ਤੇ ਬਹੁਤ ਜ਼ਿਆਦਾ। ਵੇਖੋ ਭਿੰਡੀਆਂ, ਕਰੇਲੇ, ਹਲਵੇ। ਇਹ ਇੱਕ ਫਾਰਮੂਲਾ ਆ। ਹੁਣ ਤੁਹਾਨੂੰ ਆਪਾਂ ਦੂਸਰਾ ਫਾਰਮੂਲਾ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ। ਦੂਸਰਾ ਫਾਰਮੂਲਾ ਆ ਗੋਲ ਹਲਵੇ ਦੀ ਵੱਲ ਆ, ਜਿੱਦਾਂ ਆਹ ਵੇਖੋ ਹਲਵਾ, ਇਹ ਮੈਂ ਕਹਿੰਦਾ ਮੁੱਕਣੇ ਨਹੀਂ ਆ, ਘਰੇਲੂ ਆਪਣਾ ਉਗਾਓ। ਆਹ ਵੇਖੋ ਹਲਵੇ ਦੀ ਵੱਲ ਆ, ਇਹਦੇ ਆਲੇ ਦੁਆਲੇ ਆਪਾਂ ਚੰਗੀ ਤਰ੍ਹਾਂ ਇਹਨੂੰ ਗੋਡ ਲੈਣਾ ਹੈ। ਗੋਡ ਲਿਆ ਇਹਨੂੰ ਸਵੇਰ ਦੇ ਟਾਈਮ। ਗੋਡਣ ਤੋਂ ਬਾਅਦ 10 ਲੀਟਰ ਪਾਣੀ ਲੈਣਾ ਆਪਾਂ ਬਾਲਟੀ ਦੇ ਵਿੱਚ ਤੇ ਆਹ ਸਿਰਕਾ, ਚਿੱਟਾ ਸਿਰਕਾ ਰਸੋਈ ਦੇ ਵਿੱਚ ਇਸਤੇਮਾਲ ਹੁੰਦਾ, ਆਮ ਹੀ ਘਰੇਲੂ ਮਿਲ ਜਾਂਦਾ ਹੈ, ਕੋਈ ਵੱਡੀ ਗੱਲ ਨਹੀਂ ਇਹ। ਇਹ ਜ਼ਿਆਦਾ ਲਾਗਤ ਦਾ ਨਹੀਂ, ਸਿਰਫ 40-50 ਰੁਪਏ ਦੀ ਬੋਤਲ ਆਉਂਦੀ ਹੈ। ਇਹ ਆਪਾਂ ਇਹਦੀ ਅੱਧੀ ਬੋਤਲ, ਅੱਧਿਓਂ ਘੱਟ, ਇਹ ਬਾਲਟੀ 'ਚ ਪਾ ਦੇਣਾ। ਚਿੱਟਾ ਸਿਰਕਾ ਰਸੋਈ 'ਚ ਯੂਜ ਹੁੰਦਾ, ਠੀਕ ਹੈ। ਇਹ ਕੋਈ ਜ਼ਿਆਦਾ ਕੀਮਤ ਦੀ ਚੀਜ਼ ਨਹੀਂ ਹੈ, ਸਿਰਫ 40-50 ਰੁਪਏ ਦੀ। 10 ਲੀਟਰ ਪਾਣੀ ਲਿਆ, ਇਹਦੇ 'ਚ ਆਪਾਂ ਇਹਨੂੰ ਘੋਲ ਲਿਆ ਚੰਗੀ ਤਰ੍ਹਾਂ। ਆਹ ਵੇਖੋ। ਵੱਲ ਨੂੰ ਆਪਾਂ ਆਲਾ ਦੁਆਲਾ ਸਵਾਰ ਕੇ ਗੋਡਿਆ, ਘਾਹ ਕੱਖ ਨਦੀਨ ਕੁਛ ਨਹੀਂ ਹੋਣਾ ਚਾਹੀਦਾ। ਕੱਦੂ, ਕਰੇਲਾ, ਕੋਈ ਵੀ ਵੱਲ ਹੋਵੇ।
ਕਰੇਲਿਆਂ ਦੀ ਹੋਵੇ, ਕੱਦੂ ਦੀ ਹੋਵੇ, ਘੀਆ ਦੀ ਹੋਵੇ, ਤੋਰੀ ਹੋਵੇ। ਗੋਡ ਲਿਆ ਚੰਗੀ ਤਰ੍ਹਾਂ। 10 ਲੀਟਰ ਪਾਣੀ 'ਚ ਆਪਾਂ ਸਿਰਕੇ ਦੀ ਅੱਧੀ ਬੋਤਲ ਪਾ ਲਈ ਆ। ਇਹਨੂੰ ਆਪਾਂ ਇਹਦੇ ਆਲੇ ਦੁਆਲੇ ਕੱਪ ਦੀ ਮਦਦ ਨਾਲ ਜਾਂ ਕਿਸੇ ਵੀ ਚੀਜ਼ ਦੀ ਸਹਾਇਤਾ ਨਾਲ ਆਪਾਂ ਇਹਨੂੰ ਆਲੇ ਦੁਆਲੇ ਇਹਦੇ ਪਾ ਦੇਣਾ। ਇਹ ਤੁਹਾਡੇ ਕੋਲ ਕੱਦੂ, ਘੀਆ, ਕਰੇਲਾ ਤੁਹਾਡੇ ਕੋਲ ਮੁੱਕਣੇ ਨਹੀਂ ਹੈ। ਆਹ ਵੇਖੋ, ਇਦਾਂ ਹੀ ਆਪਾਂ ਦੂਸਰੀ ਵੱਲ ਨੂੰ ਆਲਾ ਦੁਆਲਾ ਗੋਡ ਲੈਣਾ ਚੰਗੀ ਤਰ੍ਹਾਂ ਇਹਦਾ। ਗੋਡ ਕੇ ਜਾਂ ਆਪਾਂ ਇਹਨੂੰ ਰੂੜੀ ਜਾਂ ਸਵਾਹ ਤੇ ਜਾਂ ਸਿਰਕਾ, ਇਹ ਆਪਾਂ ਤਿੰਨ ਮੈਥਡ ਦੱਸੇ ਤੁਹਾਨੂੰ। ਚੌਥਾ ਮੈਥਡ ਵੀ ਹੈਗਾ ਇੱਕ, ਜੇ ਤੁਸੀਂ ਯੂਜ਼ ਕਰਨਾ ਚਾਹੋ, ਜਿਹੜੀ ਆਪਾਂ ਘਰੇਲੂ ਯੂਜ਼ ਹੋਈ ਪੱਤੀ, ਰਸੋਈ ਦੇ ਵਿੱਚ ਇਸਤੇਮਾਲ ਪੱਤੀ ਹੁੰਦੀ ਹੈ, ਉਹ ਪੱਤੀ ਆਪਾਂ ਇਹਨੂੰ ਪਾ ਸਕਦੇ ਹਾਂ। ਆਹ ਵੇਖੋ, ਮੈਂ ਕਹਿੰਦਾ ਟੋਕਰੀਆਂ ਭਰ ਭਰ ਕੇ ਫਲ ਤੋੜੋ ਤੁਸੀਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਤੁਹਾਨੂੰ ਵੀਡੀਓ ਇਹ ਚੰਗੀ ਲੱਗੀ ਆ, ਤੁਸੀਂ ਇਹਨੂੰ ਅੱਗੇ ਸ਼ੇਅਰ ਕਰਨਾ ਆ। ਜੇ ਤੁਸੀਂ YouTube ਤੇ ਵੇਖ ਰਹੇ ਜੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਆ। Facebook page ਤੇ ਵੇਖ ਰਹੇ, ਪੇਜ ਨੂੰ ਫਾਲੋ ਕਰਨਾ ਆ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।